ਆਪਾਂ ਬਣਾਉਣ ਲੱਗੇ ਹਾਂ ਗਜਰੇਲਾ।
ਮੈਨੂੰ ਅਠਾਰਾਂ ਸਾਲ ਹੋ ਜਾਣੇ ਦੁਕਾਨ ਤੇ ਕੰਮ ਕਰਦੇ ਨੂੰ।
ਫੇਰ ਮੈਂ ਉਦੋਂ ਪਹਿਲਾਂ ਦੀ ਆਉਣੀ ਆ।
ਹਾਂ, ਇਹ ਤੋਂ ਪਹਿਲਾਂ ਦੇ ਹੁੰਦੇ ਆ।
ਜਿਹੜੇ ਹਿਸਾਬ ਨਾਲ ਤੂੰ ਇਹਨਾਂ ਕੋਲੇ ਆਉਣੀ ਆ, ਤੇਰੀ ਤਾਂ ਪੈਨਸ਼ਨ ਲਾਉਣੀ ਚਾਹੀਦੀ ਇਹਨਾਂ ਨੂੰ।
ਇਹ ਹਟਦਾ ਨਹੀਂ, ਇਹਦੀ ਟੌਰ 'ਚ ਫਰਕ ਪੈਂਦਾ।
ਉਹ ਸੀਸਾ ਨਹੀਂ ਮੋਟਰਸਾਈਕਲ ਦਾ, ਇਹ ਸੀਸਾ ਇਹ ਬਕਰਾਂਤ ਦਾ ਬੀ ਵਾਲ।
ਉਹ ਭੈਣ ਦਾ ਬਕਰਾਨ ਨੂੰ ਖੜਾ ਪਿਆ, ਗੱਲ ਤਾਂ ਇਹਦੀ ਆ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਗਾਜਰਾਂ ਦਾ ਗਜਰੇਲਾ।
ਆਪਾਂ ਬਣਾਉਣ ਲੱਗੇ ਹਾਂ ਗਜਰੇਲਾ।
ਦੁੱਧ ਦੂਜਾ ਵੀ ਲਿਆਵਾਂ ਚੱਕ ਕੇ?
ਹਾਂ, ਤਾਂ ਦੋ ਕਿਲੋ ਦੁੱਧ।
ਅੱਗ ਦੇ ਮੱਠੇ ਮੱਠੇ ਸੇਕ ਤੇ ਦੁੱਧ ਨੂੰ ਆਊਗਾ ਉਬਾਲਾ। ਨਾਲ ਦੀ ਨਾਲ ਹੁਣ ਆਪਾਂ ਜਿਹੜੀਆਂ ਗਾਜਰਾਂ ਰਹਿ ਗਈਆਂ ਉਹ ਕੱਦੂਕਸ਼ ਕਰ ਦੇਣੀਆਂ, ਫੇਰ ਉਦੋਂ ਨੂੰ ਦੁੱਧ ਨੂੰ ਜਿਹੜਾ ਉਬਾਲਾ ਵੀ ਆ ਜਾਊਗਾ। ਮੈਂ ਕਿਹਾ ਸੀ ਮਾਤਾ ਬੱਸ ਕਰ, ਬਹੁਤ ਹੋ ਗਈ ਗਾਜਰ ਕੱਦੂਕਸ਼, ਹੱਥ ਨਾ ਛਿੱਲਿਆ ਜਾਵੇ, ਪਰ ਮਾਤਾ ਮੰਨਦੀ ਨਹੀਂ, ਕਹਿੰਦੀ ਨਹੀਂ ਗਾਜਰਾਂ ਮਹਿੰਗੀਆਂ ਹੀ ਬਹੁਤ ਲਈਆਂ, ਸਾਰੀਆਂ ਕਰਕੇ ਹਟੂੰਗਾ ਜੀ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਗਾਜਰਾਂ ਕੱਦੂਕਸ਼ ਸਾਰੀਆਂ। ਹੁਣ ਪਾਵਾਂਗੇ ਇਹਦੇ ਵਿੱਚ ਸਮਾਨ ਕਿਹੜਾ ਕਿਹੜਾ ਰਹਿੰਦਾ, ਨਾਲੇ ਤੁਹਾਨੂੰ ਦਿਖਾਵਾਂਗੇ ਵੀ ਕੀ ਕੁਛ ਪਾ ਕੇ ਆਪਾਂ ਗਜਰੇਲਾ ਕਰਦੇ ਹਾਂ ਤਿਆਰ। ਲਓ ਜੀ, ਦੁੱਧ ਹੋ ਗਿਆ ਗਰਮ ਤੇ ਹੁਣ ਮਾਤਾ ਪਾਊਗੀ ਵਿੱਚ ਗਾਜਰਾਂ।
ਬਸ ਬਾਹਰ ਪਾਉਣੀ ਤੇ ਫੇਰ ਪਾਉਂਗੀ।
ਆ ਵੀ ਪਾਉਣੀ ਆ ਦੂਜੀ?
ਬਾਅਦ ਚ ਪਾ ਦੂੰ, ਕੋਈ ਨਾ। ਇਹਦਾ ਕੀ ਆਪਾਂ ਪਹਿਲਾਂ ਆਹ ਤਾਂ ਥੋੜੀਆਂ ਥੱਲੇ ਜਾਣ, ਇਹ ਕਿਹੜਾ ਊਈਂ ਬਣ ਜਾਣਾ ਹਜੇ।
ਲਓ ਜੀ, ਗਾਜਰਾਂ ਨੇ ਪਾਣੀ ਛੱਡਤਾ ਤੇ ਖੋਆ ਜਿਹੜਾ ਤਿਆਰ ਹੋ ਗਿਆ ਸੀਗਾ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬੂਰਾ ਖੰਡ। ਖੰਡ ਨੂੰ ਵੀ ਐਨ ਪੂਰੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਿੱਚ, ਤਾਂ ਕਿ ਕੋਈ ਡਲੀ ਡੁਲੀ ਨਾ ਬਣੀ ਰਹਿ ਜੇ, ਨਹੀਂ ਫਿਰ ਸਵਾਦ ਜਿਹਾ ਨਹੀਂ ਆਉਂਦਾ ਖਾਣ ਦਾ।
ਛੱਡ ਗਿਆ ਤੇ ਪਾਣੀ ਲੈ। ਹੁਣ ਇਹ ਜਮਾਂ ਹੀ ਸੁੱਕਣਾ ਵਾ, ਸੁੱਕੇ ਤੇ ਫੇਰ ਘਿਓ ਪੈਣਾ, ਫੇਰ ਸੌਗੀਆਂ ਪੈਣੀਆਂ ਨੇ।
ਆਹਾ ਹਾ ਹਾ ਹਾ, ਲਓ ਵੀ ਗਜਰੇਲਾ ਤਾਂ ਮਾਰ ਲੱਗ ਗਿਆ ਫਰਾਟੇ ਜੀ, ਤੇ ਜਿਹੜਾ ਧੂੰਆਂ ਇਹਨੇ ਪੰਜ ਸੱਤ ਘਰਾਂ ਦੇ ਜੀਭ 'ਚ ਪਾਣੀ ਲਿਆਤਾ ਹੋਣਾ ਵੀ ਪਤਾ ਨਹੀਂ ਕਿਹਦੇ ਗਜਰੇਲਾ ਬਣਦਾ। ਲਓ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਘਿਓ। ਮੈਨੂੰ ਲੱਗਦਾ ਥੱਲੇ ਜੇ ਲੱਗਣ ਲੱਗ ਗਿਆ ਚੱਕ। ਹੁਣ ਮਾਤਾ ਨੇ ਪਾਤਾ ਘਿਓ ਤੇ ਦੋ ਗਾਂਹ ਹੋਰ ਵੀ ਹੁਣ ਤਾਕਤ ਵਾਲੀਆਂ ਚੀਜ਼ਾਂ ਪਾਵਾਂਗੇ ਇਹਦੇ 'ਚ। ਆਹ ਚੀਜ਼ ਤਾਂ ਹਰੇਕ ਚੀਜ਼ ਦਾ ਨਾ ਖਾਣ ਦਾ ਸਵਾਦ ਹੀ ਬਦਲ ਦਿੰਦੀ ਹੈ। ਇਹਨੂੰ ਕਹਿੰਦੇ ਆ ਸੌਗੀ। ਵਾਹ ਜੀ ਵਾਹ। ਲਓ ਜੀ, ਹੁਣ ਆ ਗਿਆ ਕਾਜੂ, ਬਦਾਮ, ਪਿਸਤਾ ਤੇ ਮਗਜ਼ਾਂ ਨੂੰ ਆਪਾਂ ਪੀਸ ਲਿਆ ਸੀਗਾ, ਉਹ ਵਿੱਚ ਪਾਤੇ ਤੇ ਇਹਨਾਂ ਨੇ ਤਾਂ ਹੁਣ ਫਿਰ ਗਜਰੇਲੇ ਦਾ ਸਵਾਦ ਹੀ ਵੱਖ ਕਰ ਦੇਣਾ। ਹੁਣ ਤਾਂ ਬਣਦਾ ਦੇਖ ਕੇ ਮੇਰੇ ਵੀ ਮੂੰਹ 'ਚ ਪਾਣੀ ਆਉਣ ਲੱਗ ਗਿਆ।
ਕਿਵੇਂ ਆ ਵੀਰੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਹਾਂ, ਬਣਾਤਾ ਸੂਟ ਅੱਜ?
ਹਜੇ ਨਹੀਂ ਬਣਦਾ ਬੀਬੀ ਸੂਟ ਤੁਹਾਡਾ ਹੁਣ।
ਲੈ ਬਈ,
ਬਣਦਾ ਗਾ, ਉਹਨੇ ਬਣਿਆ ਪਿਆ ਹੋਣਾ, ਬਣਦਾ ਨਹੀਂਗਾ।
ਬਣਨਾ ਹੀ ਨਹੀਂ ਬੀਬੀ ਸੂਟ ਤੁਹਾਡਾ।
ਆਹੋ।
ਨਹੀਂ ਜੀ ਬਣਦਾ। ਸਿਆਲ ਵਾਲੀ ਕੱਢਣਾ।
ਆਈ ਨਿਕਲਣਗੇ ਸਿਆਲ। ਲੈ
ਹਾਂ
ਹੈਲੋ,
ਸੂਟ ਹੀ ਫੜ ਕੇ ਲੈ ਚੱਲ ਫਿਰ ਤੂੰ।
ਠੀਕ ਆ ਵੀਰੇ।
ਤੂੰ ਸੂਟ ਹੀ ਫੜ ਕੇ ਲੈ ਚੱਲ ਉਵੇਂ ਹੀ।
ਹੋਰ
ਵੀਰਾ ਦਾ ਕਹਿੰਦਾ ਬੀਬੀ ਨੂੰ ਦੇਣਾ ਨੇ ਸੂਟ ਬਣਾ ਕੇ।
ਵੀਰਾ ਤਾਂ ਸਭ ਕੁਛ ਕਹਿੰਦਾ।
ਵੀਰਾ ਵੀਰਾ ਆਹ ਬੇਟਾ ਤੁਹਾਡਾ ਹਰਮਨ ਫੋਨ ਕੀਤਾ ਵੀਰੇ ਨੇ ਸਪੈਸ਼ਲ ਮੈਨੂੰ ਘਰੋਂ।
ਲੈ
ਲੈ ਆਹਾ ਸੂਟ ਆ, ਇਹਦੇ ਮਾਰੇ ਇੰਨਾ ਰੌਲਾ ਪਾਇਆ ਹੈ।
ਹੂੰ
ਉਹੀ ਤਾਂ ਗੱਲ ਆ ਵੀਰੇ, ਨਾਲੇ ਇੰਨਾ ਬਹਿਰ ਲਗਾਤਾ ਸਾਨੂੰ ਐਵੇਂ।
ਯਾ ਯਾਰ
ਹਾਂ
ਕਿਵੇਂ ਚੱਲਦਾ ਬਾਈ ਕੰਮ?
ਬਹੁਤ ਵਧੀਆ ਜੀ, ਬਹੁਤ। ਪੜਨ ਸਮੇਂ ਦੇ ਹੀ ਦੇਖਦੇ ਆ ਜੀ ਤੁਹਾਨੂੰ ਇੱਥੇ ਆਉਂਦੇ ਹੁੰਦੇ
ਆਉਂਦਾ ਕੋਈ ਕਿਤੋਂ ਸਮਾਉਂਦਾ
ਹਾਂ ਦੇਖ ਲੈ ਫਿਰ, ਹਜੇ ਤੁਸੀਂ ਕਹਿੰਦੇ ਰੇਟ ਵਧਾ ਹੈ ਵੀ।
ਬੀਬੀ ਨੂੰ ਬਾਹਲੇ ਸਾਲਾਂ ਦਾ, ਮੈਨੂੰ ਅਠਾਰਾਂ ਸਾਲ ਹੋ ਜਾਣੇ ਦੁਕਾਨ ਤੇ ਕੰਮ
ਹਾਂ
ਤੇ ਫੇਰ ਮੈਂ ਉਦੋਂ ਪਹਿਲਾਂ ਦੀ ਆਉਣੀ ਆ।
ਕਰਦੇ ਨੂੰ। ਹਾਂ, ਇਹ ਤੋਂ ਪਹਿਲਾਂ ਦੇ ਹੁੰਦੇ ਨੇ।
ਚੱਕ ਫਿਰ।
ਤੇ ਫੇਰ ਫੇਰ ਹੁਣ ਰੇਟ ਕੀ ਵਧਾਵਾਂ? ਮੇਰੇ ਨਾਲ ਤੇ ਰੇਟ ਇਹਨਾਂ ਨੂੰ ਆਪ ਹੀ ਕਢਾਉਣਾ ਚਾਹੀਦਾ।
ਉਹ ਨਵਾਂ ਆਇਆ ਬਾਈ ਕੋਈ ਸਟਾਕ?
ਆਹ ਦੇਖ, ਆਹ ਦੇਖੋ, ਟੋਟਲ ਨਵੇਂ ਆਏ ਹੋਏ ਆ ਸੂਟ ਸਾਡੇ
ਕੀ ਇਹ ਕਿਹੜੇ ਕੱਪੜਾ ਕੁਪੜਾ?
ਸਿਮਰ ਦੇ ਵਿੱਚ।
ਸਿਮਰ ਚ। ਠੀਕ ਆ।
ਆ ਬੀਬੀ ਦਾ ਬਣਾ ਦਿੰਨੇ ਆ।
ਹਾਂ ਵੀ
ਇਸ ਤਰ੍ਹਾਂ ਤਿੰਨ ਰੰਗ ਆ ਜੀ ਅੱਜ।
ਬੀਬੀ ਬਣਾ ਦਈਏ?
ਹੂੰ। ਹੋਰ ਰੰਗ ਕਿਹੜਾ
ਸੋਹਣਾ ਚੈੱਕ ਆ।
ਲੈ
ਆ ਦੇ ਪਿਆ।
ਕੀ ਆ? ਇੱਕ ਹੋਰ ਆ, ਇੱਕ ਉਹ ਦੂਜਾ ਕਾਲਾ ਨਹੀਂ, ਕਾਲਾ ਤਿੰਨ।
ਉਹ ਦੇ ਤਾਂ ਖਤਮ ਹੋ ਗਿਆ, ਖਤਮ ਹੋ ਗਏ ਤਿੰਨੇ ਚਾਰੇ ਖਤਮ ਹੋ ਗਏ। ਆ ਬਣਾ ਲਓ ਬੀਬੀ।
ਇਹਦਾ ਬਾਹਲਾ ਮਾਈਆਂ ਆ।
ਬੀਬੀ ਠੰਡ ਵਾਲਾ ਆ ਬਣਾ ਲਓ, ਵਧੀਆ
ਬਾਜੀ ਬਾਈ,
ਮੋਟਾ
ਬਹੁਤ ਵਧੀਆ, ਬਹੁਤ।
ਮੋਟਾ ਨਿੱਘਾ।
ਸ- ਇੱਥੇ ਸਮਾਉਣਾ ਦੇਣਾ, ਫੇਰ ਇੱਥੇ ਇਹਦੇ ਨਾਲ ਸਾ- ਸਿਆਲ ਕੱਢ ਦੇਣਾ।
ਹਾਂ
ਨਾ ਨਾ, ਸਿਆਲ ਤੋਂ ਪਹਿਲਾਂ ਪਹਿਲਾਂ ਬਣਾ ਦਾਂਗੇ। ਬੁੱਧ ਵੀਰਵਾਰ ਨੂੰ ਲੈ ਜਾਈਏ।
ਬਸ।
ਚੱਕੋ ਦੇ ਦਈਏ।
ਅੱਜ ਕਿਹੜਾ ਮੋਟਾ ਸਮਾਇਆ?
ਹੂੰ
ਅੱਜ ਮੋਟਾ ਸਮਾਇਆ।
ਇਹ ਵੀ ਮੋਟਾ ਹੀ ਆ।
ਫਿਰ ਹਜੇ ਰੁਕ ਜਾ ਮਹੀਨਾ, ਮੈਂ ਤਾਂ ਕਹਿੰਦਾ
ਮਹੀਨਾ ਨਹੀਂ, ਫੇਰ ਤਾਂ ਗਰਮੀ ਆਊ ਬੀਬੀ ਨੂੰ।
ਲੈ ਫੇਰ ਫੇਰ ਤਾਂ ਗਰਮੀ ਫੇਰ
ਇਹ ਗਰਮੀਆਂ ਵਾਲੇ ਲੈ ਜਾ ਕੇ ਫਿਰ
ਪਿੱਤ ਕੱਢਣੀ ਆ ਫਿਰ।
ਹੂੰ
ਪਾਉਣੇ ਹੀ ਨਹੀਂ ਇਹਨੇ। ਆ ਪਤਾ ਨਹੀਂ ਕਿੱਥੋਂ ਕੱਢ ਕੇ ਪਾਇਆ ਅੱਜ।
ਮੈਂ ਤਾਂ ਬੀਬੀ ਦਾ ਤਾਂ ਪਸੰਦ ਆਇਆ ਹੋਇਆ ਵਾ ਲੈਣ।
ਹੂੰ। ਸੂਟ ਵਾਲੇ ਪਤਾ ਲੱਗਦਾ ਨਹੀਂ ਜੇ ਵੱਡੇ ਦਾ, ਜਿਹੜਾ ਹੱਥ 'ਚ ਲੱਗ ਜਾਂਦਾ ਉਹੀ।
ਆਹ ਦੇ ਦੇਣੇ, ਆਹ ਬਣਾ ਦੇਣੇ।
ਹਾਂ, ਮੈਂ ਗਰਮੀਆਂ ਵਾਲੇ ਬਣਾ ਲਾਂਗੇ।
ਦੇਖ ਲੈ ਇਧਰ ਮਾਣਾ ਤਾਂ ਲੈ ਲਾ।
ਲੈ ਲਓ ਬੀਬੀ, ਲੈ ਲਓ ਵਧੀਆ।
ਪੁੱਛਣਗੀਆਂ ਬੁੜੀਆਂ ਵੀ ਕਿੱਥੋਂ ਲਿਆਂਦਾ, ਕਿਹੜੀ ਦੁਕਾਨ ਤੋਂ ਲਿਆਂਦਾ ਵਾ ਇਹਨਾਂ ਨਾ।
ਚੱਕ ਇਹਦਾ ਇੱਕ ਹੋਰ ਧੱਫੜ ਪਵਾਤਾ ਤੂੰ।
ਚੱਕ ਬੀਬੀ।
ਇੱਕ ਤਾਂ ਤੇਰਾ ਹੁਣ ਸਮਾ ਕੇ ਦਿੱਤਾ।
ਮਾਤਾ ਜੀ, ਮਾਤਾ ਜੀ ਦੇ ਨਾਲੇ ਕਹਿੰਦਾ ਜਿੰਨੇ ਮਰਜ਼ੀ, ਮਾਤਾ ਜੀ ਦੇ ਪਹਿਲੇ ਨੰਬਰ ਤੇ ਹੈ।
ਨਹੀਂ ਨੰਬਰ ਪਹਿਲਾਂ ਹੀ ਹੈ ਬਾਈ, ਚਾਹੇ ਚਾਰ ਸੂਟ ਹੋਰ ਲੈ ਲੈ, ਉਹ ਨਹੀਂ ਕੋਈ ਗੱਲ,
ਫੇਰ ਮਾਤਾ ਦਾ ਨਹੀਂ ਮੈਂ ਸੂਟ ਸਾਟ ਦਾ ਫਿਰ ਕੀ ਗੱਲ ਆ? ਆਹ ਗੱਲ ਨਹੀਂ ਹੈ ਸੂਟਾਂ ਸਾਟਾਂ ਦਾ ਕੀ ਹੋਣਾ।
ਕੋਈ ਚੱਕਰ ਨਹੀਂ। ਸੂਟਾਂ ਦੀ ਤਾਂ ਦੁਕਾਨ ਵੀ ਲੈ ਦਾਂਗੇ, ਗੱਲ ਆ ਕੋਈ ਤਾਂ
ਹਾਂਜੀ ਹਾਂਜੀ, ਨਹੀਂ ਲੈ
ਤਾਂ ਨਹੀਂ ਬੀਬੀ ਦੀ ਇਹ।
ਕੋਈ ਚੱਕਰ।
ਬੀਬੀ ਦੀ ਦੁਕਾਨ ਬੀਬੀ ਦੀ ਆ।
ਹਾਂ
ਦੁਕਾਨ ਵੀ ਆਪਣੀ ਹੀ ਆ।
ਇਹ ਕਿਤੇ ਅੱਜ ਦੀ ਗੱਲ
ਸਹੀ ਗੱਲ ਆ। ਜਿਹੜੇ ਹਿਸਾਬ ਨਾਲ ਤੂੰ ਇਹਨਾਂ ਕੋਲੇ ਆਉਂਦੀ ਆ, ਤੇਰੀ ਤਾਂ ਪੈਨਸ਼ਨ ਲਾਉਣੀ ਚਾਹੀਦੀ ਇਹਨਾਂ ਨੂੰ।
ਲੈ ਲਾ, ਚੱਕ ਲਾ।
ਸਹੀ ਗੱਲ ਆ, ਪੈਂਤੀ ਛੱਤੀ ਸਾਲ ਹੋ ਗਏ ਜਾਂ ਪੈਨਸ਼ਨ ਲੱਗਣੀ ਚਾਹੀਦੀ ਤੇਰੀ ਤਾਂ।
ਹਾਂ, ਰਿਟਾਇਰਮੈਂਟ।
ਇਹਦਾ ਘਰ ਘਰ ਵਾਂਗੂ ਮਾਤਾ ਵਰਤਦੇ ਘਰ
ਉਹ ਮਾਲਕਾਂ ਦੀ ਪੈਨਸ਼ਨ ਥੋੜੀ ਲੱਗਦੀ ਹੁੰਦੀ ਆ
ਹਾਂ, ਜਿਹੜੀ ਗੱਲ
ਘਰ ਵਾਂਗੂ।
ਹੈ ਬੀਬੀ, ਮਾਲਕਾਂ ਦੀ ਪੈਨਸ਼ਨ ਥੋੜੀ ਲੱਗਦੀ ਹੁੰਦੀ ਆ।
ਹਾਂ ਹਾਂ, ਚੱਲ ਇੱਥੇ ਫੜਾ ਦੇ ਹੁਣ।
ਚਲੋ ਜੀ, ਮੇਚਾ ਤਾਂ ਹੈਗਾ ਇਹਨਾਂ ਕੋਲੇ ਹਨਾ।
ਹੂੰ।
ਲਓ ਜੀ,
ਹੁਣ ਆ ਤੇ ਇੱਥੇ ਹੀ ਆ ਬਾਂਹ ਇੱਥੋਂ ਤੱਕ ਹੀ ਬਣਾਈ।
ਚਲੋ ਜੀ, ਇੱਕ ਹੋਰ ਆ ਗਿਆ ਤੁਹਾਡੇ ਕੋਲੇ।
ਪੌਣੀ ਬਾਜੂ ਬਣਾ ਦੀ ਇਹਦੀ ਵੀ।
ਪੂਰੀ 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 ਬਣਾਉਣੀ ਹੈ ਬੀਬੀ?
ਆਹੋ, ਪੂਰਵੇ ਬਣਾਈ ਹੁਣ ਇਹਦੀ, ਪੂਰਵੇ ਬਾਂਹ ਬਣਾਈ।
ਪੂਰੀ ਹੀ
ਆਹੋ, ਫਿਰ ਠੰਡ 'ਚ ਤਾਂ ਹੁਣ ਪੂਰਬੀ ਪਊਗੀ।
ਉਹ ਵੀ ਠੀਕ ਆ, ਡੇਢ ਮਹੀਨਾ ਪੈਣੀ ਹੀ ਪੈਣੀ।
ਹੁਣ ਬੁੱਧਵਾਰ ਨੂੰ ਲੈ ਕੇ ਜਾਣਾ ਫਿਰ।
ਬਾਜੀ ਬੁੱਧਵਾਰ ਨੂੰ ਬਣਾ ਦੀ ਬਈ।
ਬਣਾ ਦੂੰ ਬਣਾ ਦੂੰ ਮਾਤਾ ਜੀ, ਕੋਈ ਨਾ।
ਫੇਰ ਉਦੋਂ ਨਾ ਦੇਖ ਕੇ ਕਹਿੰਦੀ ਮੰਮੀ ਤੈਨੂੰ ਤਾਂ ਅੱਜ ਹੀ ਦੇਖ ਕੇ ਚੇਤਾ ਆਇਆ ਵੀ ਤੇਰਾ ਸੂਟ ਵੀ ਆ।
ਹੁਣ ਅੱਜ ਦੇਰ ਦੇ ਬਾਅਦ
ਹਾਂ, ਸਹੀ ਗੱਲ ਆ। ਕੀ ਹਾਲ ਇੱਕ ਨੂੰ ਕਾਹਦਾ ਕਾਟ?
ਉਹ ਕਾਟ ਲਿਆਇਆ ਤੂੰ? ਉਹ ਕਾ- ਕੱਟ ਕੇ ਜੇ ਦਿੱਤਾ ਨੀ ਤੈਨੂੰ, ਫੜਾਇਆ ਨੀ ਉਹਨੇ?
ਨਹੀਂ, ਮੈਨੂੰ ਨਹੀਂ ਫੜਾਇਆ। ਕੋਈ ਨਾ, ਪਤਾ ਹੀ ਆ ਉਹਨੂੰ।
ਆਹੋ, ਉੱਥੇ ਹੀ ਲਿਆ।
ਹਾਂ, ਆਪਣੇ ਫੋਨ 'ਚ ਹੈਗੀ ਆ ਵੀਡੀਓ, ਦਿਖਾ ਦਾਂਗੇ। ਹੁਣ ਜੇ ਨਾ ਸੂਟ ਪਾਏ, ਜੇ ਮੈਂ ਇੱਕ ਸੂਟ ਪਾਇਆ ਦੇਖ ਲਿਆ, ਆਪਾਂ ਦੂ ਸੂਟ ਤੇਰਾ ਸਿੱਟ ਦੇਣਾ ਉਹ।
ਜੰਗਾ।
ਆਹੋ, ਉਹੀ ਭਾਈ ਰੱਖੂ ਦੋ ਸੂਟ, ਇੰਨੇ ਸੂਟ ਆ।
ਨਾ ਰੋਜ਼ ਬਦਲ ਕੇ ਪਾਉਣੀ ਆ।
ਚਲੋ ਜੀ, ਪ੍ਰਿੰਸ ਹੁਣਾਂ ਨੇ ਇੱਕ ਸੂਟ ਹੋਰ ਦੇਤਾ। ਉਹ ਅਸੀਂ ਕੇਕ ਕੱਟਣ ਲੱਗ ਗਏ ਸੀਗੇ ਅੱਜ।
ਲੈ ਦੇਖਿਆ, ਕਿਹਦਾ ਕੇਕ ਕੱਟਣ ਵਾਲਾ ਕੇ?
ਹੋਰ ਮੰਮੀ ਦਾ ਜਨਮ ਦਿਨ ਅੱਜ।
ਲੈ ਹੁਣ ਪੁੱਛ ਹੈਗਾ ਪਤਾ ਨੂੰ ਜਤਨ ਯਾਦ ਆ।
ਹੋਰ
ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ 'ਤੇ ਆਪਾਂ ਹਰੇਕ ਸਾਲ ਪਿੰਡ ਖੂਹੀ ਵਾਲੇ ਦਰਵਾਜ਼ੇ ਦੇ ਉੱਤੇ ਪਕੌੜਿਆਂ ਦਾ ਅਤੇ ਚਾਹ ਦਾ ਲੰਗਰ ਲਾਉਂਦੇ ਹੁੰਦੇ ਹਾਂ। ਵਾਹਿਗੁਰੂ ਮਿਹਰ ਕਰਨ ਸਾਰਿਆਂ 'ਤੇ।
ਚਲੋ ਵੀ ਕੱਚੇ ਪੱਕੇ ਕਰ ਦਿਓ ਕਰਾਂ।
ਓਏ ਉਹਨੂੰ ਕਹਿ ਦੋ ਕਾਲੇ ਵਰਗੇ ਆ ਜਾਣਗੇ ਵਰਤਾਉਣ ਵਾਲੇ ਵੀ ਬਹੁਤ ਹੁਣ।
ਉਹ ਨਹੀਂ, ਇੰਨਾ ਤੋਂ ਨਹੀਂ ਸਰਨਾ, ਬਾਲਟੀਆਂ ਵੀ ਆ ਜਾਣੀਆਂ। ਚਲੋ ਵੀ ਚੱਲ ਪਈ।
ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਕਰੋ ਦਰਸ਼ਨ ਗੁਰੂ ਸਾਹਿਬ ਦੇ ਤੇ ਆਪ ਸਭ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ।
ਸੋ ਆਓ ਗੁਰੂ ਕੀ ਸੰਗਤ, ਬਹੁਤ ਸੰਗਤਾਂ ਪਿਆਰ ਦੇ ਰਹੀਆਂ ਨੇ ਜਥੇ ਨੂੰ, ਕੀਰਤਨ ਰਾਹੀਂ ਸੰਗਤਾਂ ਬੇਅੰਤ ਮਾਇਆ ਦੇ ਨਾਲ ਨਿਵਾਜ ਰਹੀਆਂ ਨੇ। ਧੰਨਵਾਦ ਹੈ ਸਾਰੀਆਂ ਸੰਗਤਾਂ ਦਾ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹਿਗੁਰੂ ਜੀ ਕੀ ਫਤਿਹ। ਉਹ ਬਹਿ ਲੈਣ ਦੋ ਪਹਿਲਾਂ ਸਾਰਿਆਂ ਨੂੰ, ਫੇਰ ਵਰਤਾਵਾਂਗੇ। ਇੱਕ ਵਾਰੀ ਟਕਾ ਜਾ ਹੋ ਲੈਣ ਦੋ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਏ ਬੋਲੇ ਇੱਕ ਆਪਾਂ ਖਾਣ ਕਾ ਚਲੇ ਜੀ। ਰੇੜੀ ਰੇੜੀ ਤੇ
ਬੋਲੋ, ਅੱਜ ਵੀ ਸਰਫ ਮਾਰ ਲਓ।
ਇਹਦੇ ਚ ਮਾਰੀ ਪਹਿਲਾਂ, ਸਰਫ ਇਹਦੇ ਚ ਪਹਿਲਾਂ ਹੀ ਪਾਣੀ ਮਾਰੀ।
ਜੱਗ ਗਰਮ ਹੋਊਗਾ ਮੈਨੂੰ ਚੱਕ।
ਇਹ ਹਟਦਾ ਨਹੀਂ, ਇਹਦੀ ਟੌਰ 'ਚ ਫਰਕ ਪੈਂਦਾ।
ਇਹ ਟੌਰ ਕਾਹਦੀ ਆ?
ਖਬਰ ਕਾਹਦੀ ਹੈ ਵੀ ਸ਼ੀਸ਼ਾ ਬੁਰਾ ਲੱਗਦਾ ਇਹਨੂੰ।
ਇਹਦਾ ਚਲਾਨ ਕੱਟ ਦਿੰਦੇ ਇਹਦਾ ਕਿਸੇ ਤੋਂ ਬਿਨਾਂ।
ਇਹਨੂੰ ਕੀ ਨਾ ਜਿੱਦਣ ਕੱਟੇ ਪਤਾ ਤਾਂ ਫੇਰ ਲੱਗੇ।
ਇਹ ਲੈ ਕੇ ਨਾ ਜਾਂਦਾ।
ਹਾਂ, ਤਾਂ ਲੈ ਕੇ ਜਾਂਦਾ, ਉਦੋਂ ਲਾ ਕੇ ਧਰ ਜਾਂਦਾ ਇਹਨੂੰ।
ਨਾ ਨਹੀਂ, ਵਧੀਆ ਨਹੀਂ ਗੱਲ।
ਉਹ ਕੁਛ ਨਹੀਂ ਹੁੰਦਾ ਸੀਸੇ ਨੂੰ, ਸੀਸੇ ਬਿਨਾਂ ਟੌਰ ਹੀ ਨਹੀਂ ਮੋਟਰ।
ਲੈ ਵਾਹ ਬਈ ਵਾਹ, ਟੌਰ ਦੀ ਨਹੀਂ ਆ, ਟੌਰ ਦੀ ਗੱਲ ਨਹੀਂ ਨਾ।
ਸੀਸੇ ਨਾਲ ਟੌਰ ਮਰ ਜਾਂਦੀ ਆ ਮੋਟਰ।
ਗਵਰਨਮੈਂਟ ਨੇ ਕਾਨੂੰਨ ਬਣਾਇਆ, ਇਹ ਕਾਨੂੰਨ ਦੇ ਵਿੱਚ ਹੈ ਇਹ। ਆਹੋ,
ਇਹ ਜਦ ਅੱਗੇ ਪਹਿਲਾਂ ਵਾਲੇ ਤਾਂ ਦੋ ਤਿੰਨ ਪਏ ਸ਼ੀਸ਼ੇ ਇਹੋ ਜਿਹੇ।
ਮੈਂ ਤਾਂ ਹੀ ਇਹ ਤਾਂ ਹੀ ਤਾਂ ਕਹਿੰਦਾ ਵੀ ਇਹਦਾ ਨਹੀਂ ਹੈ, ਇਹਨੂੰ ਪਤਾ ਨਹੀਂ ਮੈਂ ਲਾ ਕੇ ਰੱਖੇ ਹੋਏ ਮੇਰੇ।
ਹਾਂ, ਰੱਖੇ ਵੇ ਆ ਇਹਦੇ ਮੌਜ ਨਾਲ।
ਹੂੰ ਚਲੋ।
ਓਏ ਚਲੋ ਮਗਰ ਇਹ ਤਾਂ ਅੰਦਰ ਨਾ ਜਗਨ ਤਾਂ ਕੋ ਚੜਾ
ਹਾਂ, ਉਹ ਗੁੱਡਾ ਚੜਾਉਂਦੇ ਆ।
ਲਾ ਇਹਦੇ ਇਹ ਇਹ ਕੋਈ ਸਾਗਾ ਗੱਲ ਹੈ ਇਹ ਬਟੇ।
ਲੈ ਕੇ ਆ ਚਾਬੀਆਂ ਹੀ ਬਣ ਗਈਆਂ, ਐ ਇਕੱਠੀਆਂ ਕਰ ਲਈਆਂ, ਮੈਂ ਕਾਰਖਾਨਾ ਖੋਲਣਾ ਹੁੰਦਾ।
ਉਹ ਚੱਲ ਤੂੰ ਕਾਰਖਾਨੇ ਦੀ ਗੱਲ। ਉਹ ਨਹੀਂ ਪਿਆ, ਉਹ ਨਹੀਂ ਪਏ, ਥੱਲੇ ਉਤਰੋ ਪੁੱਤ।
ਉਹ ਚਾਰੀ ਉਹ ਜੰਗਲੇ ਤੋਂ ਮਗਰ ਚੜਾ ਲੋ, ਜੰਗਲੇ ਦੇ ਨੇੜੇ ਨਾ ਓਏ, ਹੋਰ ਥੱਲੇ ਆ ਜਾਓ।
ਐ ਐ ਐ ਐ ਇੱਥੇ ਥੱਲੇ ਆ
ਕਾਸ ਨੂੰ ਵੀਹ ਰੁਪਏ ਦੇ ਕੇ ਆਇਓ,
ਆ ਗੁੱਲੀ ਲਵਾ ਕੇ ਲਿਆਇਆ
ਲਵਾ ਕੇ ਗਏ ਜਿੱਦਣ ਲੈ ਕੇ ਗਿਆ ਮੈਥੋਂ ਫੜ ਕੇ।
ਤੇ ਹੋਰ
ਫੇਰ ਕੀ ਆ?
ਨਾ ਹੈ ਹੀ ਨਹੀਂ, ਫੇਰ ਕਿਉਂ ਨਹੀਂ ਗਾ।
ਮੋਟਰਾਂ ਨਾਲ ਸੋਹਣਾ ਨਹੀਂ ਲੱਗਦਾ ਸੀਸੇ ਦਾ।
ਲੈ,
ਲਾ ਸੋਹਣਾ ਨਹੀਂ ਲੱਗਦਾ ਇਹਨੂੰ।
ਹਾਂ ਹੋਰ
ਸੋਹਣਾ ਨੀ ਬੁੱਚਾ ਡੰਡਾ ਬੁੱਚਾ ਸੋਹਣਾ ਲੱਗਦਾ।
ਹਾਂ,
ਗੱਡੀ ਦੀਆਂ ਵੀ ਢੇਰ ਲਾ ਕੇ ਲਾ ਰੱਖਦੇ।
ਆ ਗੱਡੀ ਦੇ ਸ਼ੀਸ਼ੇ ਲਾ ਕੇ ਰੱਖ, ਤੈਨੂੰ ਪਤਾ ਲੱਗੇ ਤੈਨੂੰ।
ਹਾਂ, ਉਹ ਰੱਖ ਫੇਰ ਆ, ਫੇਰ ਤਾਂ ਗੁੱਜਾਂ ਸੋਹਣੇ ਗੱਡੀ ਦੀਆਂ ਕਿਹੜਾ ਸੋਹਣੀਆਂ
ਗੱਡੀ ਤੇ ਚੱਲਦੀ ਨਹੀਂ ਸੀਸੇ ਬਿਨਾ।
ਹੂੰ
ਲੱਗਦੀਆਂ ਫਿਰ।
ਲੈ ਇਹਨੂੰ ਹੁਣ ਕਿਵੇਂ ਕੱਢਾਂਗੇ?
ਹੋਰ ਤੇ ਯਾਰ
ਲੈ ਚਲੋ ਜੀ, ਆਹ ਫਸ ਗਿਆ ਪਾਨਾ,
ਫਸ ਗਿਆ। ਚਾਰ ਇੱਕ ਕੋਲ ਹੋਣਾ ਸੀ ਫਿਰ ਹੁਣ।
ਹੁਣ ਇਹਨੂੰ ਕਿਵੇਂ ਕੱਢੋਗੇ?
ਕਿੱਧਰ ਨੂੰ ਹਿਲਦਾ?
ਲੈ ਹੁਣ ਥੱਲੇ ਵਾਲਾ ਖੋਲ ਜਾਣਾ ਸਾਰਾ।
ਚੱਲ ਕੋਈ ਨਾ,
ਰਹਿਣ ਦੋ ਸੀਸੇ ਨੂੰ ਯਾਰ।
ਨਹੀਂ ਉਹਨੂੰ ਖੋਲ ਤਾਂ ਹਾਲੇ ਨੂੰ
ਕਿਹਨੂੰ? ਲੈ ਪਹਿਲਾਂ ਕਸਿਆ, ਹੁਣ ਖੋਲ ਦੋ।
ਚੱਲ ਜਾ, ਮੈਂ ਥੱਲੇ ਨੂੰ।
ਉਹ ਸੀਸਾ ਨਹੀਂ ਮੋਟਰਸਾਈਕਲ ਦਾ, ਇਹ ਸੀਸਾ ਇਹ ਬਕਰਾਂਤ ਦਾ ਬੀ ਵਾਲੇ,
ਉਹ ਉਹ ਭੈਣ ਦਾ ਬਕਰਾਂਤ ਨੂੰ ਖੜਾ ਪਿਆ, ਗੱਲ ਤਾਂ ਇਹਦੀ ਆ, ਕਰਨਾ ਤਾਂ ਇਹਨੂੰ ਆ।
ਉਹ ਪਹਿਲਾਂ ਵਾਲੇ ਮੋਟਰਸਾਈਕਲ ਦਾ ਸੀਸਾ।
ਆਪਣੀ ਚਾਬੀਆਂ ਪਈਆਂ ਥੱਲੇ ਤੁਹਾਡੇ।
ਖੜ ਜਾ, ਇਹਨੂੰ ਇਹਨੂੰ ਛੱਡ, ਖੜ, ਖੋਲ ਇਹਨੂੰ।
ਚੰਗਾ ਭਲਾ ਲੱਗਿਆ ਵੈਸੇ, ਪਤਾ ਨਹੀਂ ਕਿਵੇਂ ਲਾਇਆ।
ਚੱਲ
ਮੈਂ ਤਾਂ ਚਲਾਉਂਦਾ ਹੀ ਨਹੀਂ ਮੋਟਰਸਾਈਕਲ।
ਹੁਣ ਲਾ ਲਾ ਜੋਰ ਜਿੰਨਾ ਮਰਜ਼ੀ। ਦੇਖ ਦੇਖ ਇੱਧਰ ਆ ਬਾਹਰ,
ਸਾਫ਼ ਨੇ ਚੱਪਲਾਂ।
ਮੈਨੂੰ ਪਤਾ ਵਾ, ਬਾਹਰ ਲਾ ਕੇ ਦੂਜੇ ਚੱਪਲਾਂ ਪਾ।
ਆ ਵੀ ਇਹਦੇ ਨਾਲ ਦਾ ਹੀ ਇਹਦਾ, ਹੋਰ ਤਾਂ ਹੈ ਨਹੀਂ, ਆਹੀ ਦੋਏ ਸੀ
ਚੱਲ ਕੋਈ ਗੱਲ ਨਹੀਂ, ਉਹ ਤਾਂ ਗੱਲ ਛੱਡ।
ਓਏ ਇਹ ਹੈ ਨਹੀਂ, ਇਹ ਮੋਟਰਸਾਈਕਲ ਦੇ ਇਹਦੇ ਨਹੀਂ ਹੈਗੇ, ਪਹਿਲਾਂ ਵਾਲੇ ਮੋਟਰਸਾਈਕਲ ਦੇ ਆ ਯਾਰ ਚੌਰਸ ਸੀਸੇ।
ਇਹਦੇ ਹੀ ਆ।
ਇਹ ਫਿੱਟ ਹੀ ਨਹੀਂ ਆਉਣੇ ਇਹਦੇ, ਇਹਦਾ ਨਵਾਂ ਲਵਾਉਣਾ ਪੈਣਾ।
ਇਹ ਲਾਇਆ ਤਾਂ ਸੀ ਇਹਨੇ, ਤੂੰ ਲਾਇਆ ਪਤਾ ਨਹੀਂ ਕਿੰਨੇ
ਮੈਂ ਕਦੋਂ ਲਾਇਆ ਵਾ? ਮੈਂ ਤਾਂ ਚਲਾਉਂਦਾ ਹੀ ਨਹੀਂ ਮੋਟਰਸਾਈਕਲ, ਮੈਂ ਨਹੀਂ ਚਲਾਇਆ ਚਲੂਇਆ।
ਰੱਖਿਆ।
ਹੁਣ ਉਹਨੂੰ ਹਲਾਈ ਚੱਲੋ ਬਸ।
ਉਹ ਇੱਧਰ ਦਾ ਸ਼ੀਸ਼ਾ ਉੱਧਰ ਲਾਇਆ ਪਿਆ।
ਹਾਂਜੀ, ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ ਤੇ ਘੈਂਟ ਘੈਂਟ ਬਲੌਗ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਖਿੱਚ ਦਿਓ ਕੰਮ। Love you.